ਉਹ ਨਹੀਂ ਨਹੀਂ, ਅੱਜ ਮੈਂ ਇੱਧਰ ਰੋਟੀ ਨਹੀਂ ਪਕਾਉਣੀ, ਅੱਜ ਮੈਂ ਇੱਧਰ ਰੋਟੀ ਪਕਾਉਣੀ ਆ ਉਬਲਦੇ ਪਾਣੀ 'ਚ।
ਓਹੋ ਪਵਨ, ਮੈਨੂੰ ਤਾਂ ਭੁੱਖ ਬਹੁਤ ਲੱਗੀ ਸੀ, ਆਹ ਕੀ ਕੰਮ ਕਰਨ ਲੱਗ ਗਈ ਤੂੰ? ਪਾਣੀ 'ਚ ਕਿਉਂ ਰੋਟੀਆਂ ਸਿੱਟੀ ਜਾਂਦੀ ਆ?
ਉਹ ਸੰਧੂ ਸਾਹਿਬ, ਅੱਜ ਤੁਹਾਨੂੰ ਮੈਂ ਪਾਣੀ ਵਾਲੀ ਰੋਟੀ ਖਵਾਉਣੀ ਆ। ਆ ਤਵੇ ਵਾਲੀ ਰੋਟੀ ਤਾਂ ਰੋਜ਼ ਹੀ ਖਾਂਦੇ ਹੋ, ਅੱਜ ਆ ਵੀ ਖਾ ਕੇ ਦੇਖ ਲਓ। ਜਿਹਨੇ ਆਹ ਰੋਟੀ ਖਾ ਲਈ ਨਾ, ਉਹ ਫਿਰ ਦੂਜੀ ਰੋਟੀ ਭੁੱਲ ਜੂਗਾ।
ਅੱਛਾ ਫਿਰ
ਹਾਂਜੀ ਲਓ। ਹਾਂਜੀ ਦੋਸਤੋ, ਤੁਹਾਡੇ ਘਰੇ ਵੀ ਇਹ ਪਾਣੀ ਵਾਲੀਆਂ ਰੋਟੀਆਂ ਪੱਕਣ ਲੱਗ ਜਾਣਗੀਆਂ ਜੇ ਤੁਸੀਂ ਆ ਪੂਰੀ ਵੀਡੀਓ ਦੇਖ ਲਈ ਤਾਂ। ਪਰ ਫੇਰ ਤੁਹਾਨੂੰ ਸਾਰਾ ਦੱਸਾਂਗੇ ਕਿਵੇਂ ਪਾਣੀ ਵਾਲੀਆਂ ਰੋਟੀਆਂ ਪਕਾਈਆਂ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ। ਹਾਂਜੀ, ਸਭ ਤੋਂ ਪਹਿਲਾ ਨਾਮ ਹੈ ਜੀ ਰਾਮਗੜ੍ਹ ਚੁੰਗਾ ਤੋਂ, ਇਹ ਨੇ ਜੀ ਸ਼੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਤੋਂ। ਉਸ ਤੋਂ ਬਾਅਦ ਨੇ ਜੀ ਪਰਮਜੀਤ ਕੌਰ, ਇਹ ਨੇ ਜੀ ਅੰਬਾਲਾ ਕੈਂਟ ਤੋਂ। ਸਤਵੀਰ ਕੌਰ ਫਗਵਾੜਾ ਤੋਂ, ਸੰਦੀਪ ਕੌਰ ਪਟਿਆਲਾ ਤੋਂ, ਰਾਜਵਿੰਦਰ ਸਿੰਘ ਹਰਿਆਣਾ।
ਸੋ ਦੋਸਤੋ, ਅਗਲੀ ਵੀਡੀਓ 'ਚ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਵੀ ਦੋਸਤੋ ਸਾਡੇ ਘਰੇ ਜਿਹੜੀ ਪਾਣੀ ਵਾਲੀਆਂ ਰੋਟੀਆਂ ਬਣ ਰਹੀਆਂ, ਉਹਨਾਂ ਦਾ ਰਿਜ਼ਲਟ ਲਾਸਟ 'ਚ ਕੀ ਨਿਕਲਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਦੁਨੀਆ ਦੇ ਨਕਸ਼ੇ ਤੇ ਇੱਕ ਇਹੋ ਜਿਹਾ ਦੇਸ਼ ਹੈ ਜੀ ਜਿੱਥੇ ਆ ਪਾਣੀ ਵਾਲੀਆਂ ਰੋਟੀਆਂ ਬਣਦੀਆਂ, ਤੇ ਉਹ ਦੇਸ਼ ਹੈ ਜੀ ਪੁਰਤਗਾਲ।
ਅੱਛਾ,
ਹਾਂਜੀ, ਤੇ ਉਹਦੇ ਲਈ ਆਪਾਂ ਆਟਾ ਦੋਸਤੋ ਤਿਆਰ ਕਰ ਲਿਆ। ਤੁਸੀਂ ਜਿਹੜਾ ਕਿ ਸਿੰਪਲ ਕਣਕ ਦਾ ਆਟਾ ਲੈ ਕੇ ਉਹਦੇ ਵਿੱਚ 1 ਚਮਚ ਹਲਦੀ ਪਾ ਕੇ ਤੇ ਅੱਧਾ ਚਮਚ ਨਮਕ ਪਾ ਕੇ ਜਿਹੜਾ ਕਿ ਤੇ ਥੋੜਾ ਜਿਹਾ ਆਪਾਂ ਦੇਸੀ ਘਿਓ ਪਾ ਕੇ ਆਟਾ ਜਿਹੜਾ ਆਪਾਂ ਗੁੰਨ ਕੇ ਰੱਖ ਲਿਆ ਸੀਗਾ।
ਠੀਕ
ਹਾਂਜੀ, ਤੇ ਹੁਣ ਆਪਾਂ ਦੋਸਤੋ ਇਹਨਾਂ ਦੀਆਂ ਰੋਟੀਆਂ ਜਿਹੜੀਆਂ ਵੇਲ ਲੈਨੇ ਆ।
ਠੀਕ।
ਹਾਂਜੀ, ਤੁਸੀਂ ਹਿਸਾਬ ਜਿਹੀ ਦੀ ਰੋਟੀ ਵੇਲਣੀ ਹੈ, ਜ਼ਿਆਦਾ ਪਤਲੀ ਨਾ ਹੋਵੇ ਤੇ ਨਾ ਹੀ ਜ਼ਿਆਦਾ ਮੋਟੀ ਹੋਵੇ, ਕਿਉਂਕਿ ਤਵੇ ਤੇ ਤਾਂ ਤੁਸੀਂ ਰੋਜ਼ ਹੀ ਰੋਟੀਆਂ ਪਕਾ ਕੇ ਖਾਂਦੇ ਹੋ ਦੋਸਤੋ, ਤੇ ਕਦੇ ਤੁਸੀਂ ਪਾਣੀ ਦੇ ਵਿੱਚ ਵੀ ਰੋਟੀਆਂ ਸੇਕ ਕੇ ਖਾਓਗੇ ਨਾ, ਤੇ ਬਸ ਇਹਦਾ ਤਾਂ ਤੁਸੀਂ ਨਾ ਇੱਕ ਵਾਰੀ ਬਣਾ ਲਈਆਂ ਤੇ ਮੈਨੂੰ ਲੱਗਦਾ ਤੁਸੀਂ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਤਾਂ ਜ਼ਰੂਰ ਬਣਾ ਲਿਆ ਕਰੋਗੇ।
ਹਾਂਜੀ,
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾਣੀ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਪਾਣੀ ਨੂੰ ਪੂਰਾ ਰਿੱਝਣ ਲਾ ਦੇਣਾ। ਤੇ ਹੁਣ ਆਪਾਂ ਜਿਹੜੀਆਂ ਰੋਟੀਆਂ ਵੇਲੀਆਂ ਹੋਈਆਂ ਤੇ ਇਹ ਆਪਾਂ ਇਹਦੇ ਵਿੱਚ ਪਾ ਦਾਂਗੇ।
ਪਵਨੇ ਰੋਟੀ ਖਰਾਬ ਤਾਂ ਨਹੀਂ ਹੁੰਦੀ?
ਨਾ ਜੀ ਨਾ, ਬਿਲਕੁਲ ਨਹੀਂ ਖਰਾਬ ਹੁੰਦੀ। ਦੋਸਤੋ, ਤੁਸੀਂ ਜਿਹੜਾ ਕਿ ਇਸ ਪਾਣੀ 'ਚ ਥੋੜਾ ਜਿਹਾ ਘਿਓ ਜਾਂ ਮਾੜਾ ਜਿਹਾ ਤੇਲ ਵਗੈਰਾ ਪਾ ਲਿਓ, ਜਿਹੜਾ ਵੀ ਕੁਕਿੰਗ 'ਚ ਤੁਸੀਂ ਵਰਤਦੇ ਹੋ, ਤਾਂ ਜੋ
ਮੈਨੂੰ ਤਾਂ ਭੁੱਖ ਬਹੁਤ ਲੱਗੀ ਯਾਰ, ਕਿਤੇ ਰਹਿ ਨਾ ਤਾਂ ਰੋਟੀਆਂ ਖਰਾਬ ਹੋ ਜਾਣ।
ਕੁਛ ਨਹੀਂ ਹੁੰਦਾ ਵੀ ਆਪਣੀਆਂ ਰੋਟੀਆਂ ਜਿਹੜੀਆਂ ਨਾ ਜੁੜਨ।
ਠੀਕ।
ਹਾਂਜੀ, ਤੇ ਹੁਣ ਦੋਸਤੋ ਆਪਾਂ ਇਹਦੇ ਵਿੱਚ 3 ਰੋਟੀਆਂ ਜਿਹੜੀਆਂ ਪਾਤੀਆਂ ਤੇ ਹੁਣ ਇਹ ਆਪਣੀਆਂ ਰੋਟੀਆਂ ਜਿਹੜੀਆਂ ਬਣਨੀਆਂ ਸਟਾਰਟ ਹੋ ਗਈਆਂ।
ਆਹ ਤਾਂ ਕੰਮ ਹੀ ਸੌਖਾ ਪਵਨ, ਤਵੇ ਤੇ ਇੱਕ ਪੱਕਣੀ ਸੀ ਤੇ ਤਿੰਨ ਇਕੱਠੀਆਂ ਬਣ ਜਾਣਗੀਆਂ।
ਹਾਂਜੀ, ਤੇ ਹਾਂਜੀ ਆਪਣੀਆਂ ਰੋਟੀਆਂ ਇਹ ਪੱਕ ਚੁੱਕੀਆਂ ਤੇ ਤਿੰਨਾਂ ਰੋਟੀਆਂ ਨੂੰ ਆਪਾਂ ਹੁਣ ਜਿਹੜਾ ਕਿ ਪਾਣੀ ਦੇ ਵਿੱਚੋਂ ਬਾਹਰ ਕੱਢ ਲੈਨੇ ਆ।
ਅੱਛਾ, ਪੱਕ ਗਈਆਂ ਰੋਟੀਆਂ?
ਹਾਂਜੀ,
ਠੀਕ, ਦੇਖਣ 'ਚ ਤਾਂ ਪਵਨ ਕੱਚੀਆਂ ਹੀ ਲੱਗਦੀਆਂ।
ਨਹੀਂ ਜੀ, ਬਸ ਇਹਨਾਂ ਨੂੰ ਹੋਰ ਵੀ ਜ਼ਿਆਦਾ ਆਪਾਂ ਟੇਸਟੀ ਬਣਾ ਦਾਂਗੇ। ਆਪਾਂ ਇਹਨਾਂ ਨੂੰ ਇੱਕ ਵਾਰੀ ਬਾਹਰ ਕੱਢ ਲਈਏ ਪਾਣੀ ਚੋਂ। ਹਾਂਜੀ, ਹੁਣ ਰੋਟੀ ਨੂੰ ਲੱਗੂਗਾ ਜੀ ਪੁਰਤਗਾਲ ਵਾਲਾ ਤੜਕਾ। ਤੁਸੀਂ ਇਹ ਨਾ ਸਮਝ ਲਿਓ ਵੀ ਬਸ ਰੋਟੀ ਬਣ ਗਈ ਹੈ। ਹੁਣ ਆਪਾਂ ਲਿਆ ਜੀ ਦੇਸੀ ਘਿਓ।
ਅੱਛਾ,
ਹਾਂਜੀ, ਤੇ ਇਸ ਘਿਓ ਦੇ ਵਿੱਚ ਆਪਾਂ ਹੁਣ ਪਾਵਾਂਗੇ ਜੀ ਥੋੜੀ ਜੀ ਰਾਈ।
ਠੀਕ। ਅੱਛਾ, ਜਿਹੜਾ ਬਾਈ ਨੇ ਵੀਡੀਓ ਭੇਜੀ ਸੀ, ਫਿਰ ਅੱਜ ਉਹ ਰੋਟੀਆਂ ਬਣਾਉਣ ਲੱਗੀ ਤੂੰ?
ਹਾਂਜੀ ਹਾਂਜੀ, ਰਾਈ ਤੋਂ ਬਾਅਦ ਦੋਸਤੋ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤੇਜ ਪੱਤਾ।
ਠੀਕ। ਠੀਕ ਆ।
ਠੀਕ ਹੈ ਜੀ, ਇਹੋ ਜਿਹਾ ਤੜਕਾ ਲੱਗਣਾ ਦੋਸਤੋ ਵੀ ਇਹੋ ਜਿਹੀ ਚੀਜ਼ ਬਣ ਕੇ ਤਿਆਰ ਹੋ ਜਾਣੀ ਹੈ, ਤੁਸੀਂ ਹੈਰਾਨ ਹੋ ਜਾਓਗੇ ਬਸ।
ਠੀਕ ਠੀਕ ਆ।
ਹਾਂਜੀ, ਤੇ ਹੁਣ ਆਪਾਂ ਦੋਸਤੋ ਕੀ ਕਰਨਾ, ਸਿਮ ਗੈਸ ਰੱਖਣੀ ਆ ਤੁਸੀਂ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਹ ਸਬਜ਼ੀਆਂ। ਇਹ ਚ ਆਪਾਂ ਗੋਭੀ ਲਈ ਆ, ਆਲੂ ਬਰੀਕ ਬਰੀਕ ਕੱਟ ਲਿਆ, ਹਰੀ ਮਿਰਚ ਹੋ ਗਈ ਤੇ ਕੌਰਨ ਫਲੇਕਸ ਹੋ ਗਏ, ਇੱਧਰ ਆਪਾਂ ਜਿਹੜੇ ਕਿ ਪਿਆਜ਼ ਤੇ ਟਮਾਟਰ।
ਠੀਕ ਆ।
ਹਾਂਜੀ, ਇਹ ਸਬਜ਼ੀਆਂ ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਠੀਕ ਆ। ਫਿਰ ਤਾਂ ਪਾਉਣਾ ਅੱਜ ਤਾਂ।
ਪੂਰੀ ਹੈਲਦੀ ਚੀਜ਼ ਬਣਨੀ ਆ ਇਹ ਰੋਟੀ, ਜਿਹੜੀ ਕਿ ਮਾਮੂਲੀ ਜਿਹੀ ਰੋਟੀ ਨਹੀਂ ਬਣਨੀ। ਜਿਹੜੇ ਤੁਸੀਂ ਪਰੌਠੇ ਵੀ ਬਣਾ ਬਣਾ ਕੇ ਖਾਂਦੇ ਹੋ ਨਾ, ਉਹਦੇ ਤੋਂ ਵੀ ਜ਼ਿਆਦਾ ਵਧੀਆ ਚੀਜ਼ ਬਣੂਗੀ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਗਾਜਰ, ਯਾਨੀ ਕਿ ਜਿੰਨੀਆਂ ਵੀ ਤੁਹਾਡੇ ਕੋਲ ਸਬਜ਼ੀਆਂ ਸਾਰੀਆਂ ਤੁਸੀਂ ਇਹਦੇ ਵਿੱਚ ਪਾ ਲੈਣੀਆਂ।
ਠੀਕ ਆ।
ਠੀਕ ਹੈ ਜੀ, ਤੇ ਹੁਣ ਆਪਾਂ ਥੋੜੇ ਟਾਈਮ ਵਾਸਤੇ ਇਹਨਾਂ ਨੂੰ ਭੁੰਨਾਂਗੇ। ਹਾਂਜੀ, ਜਿਹੜੇ ਕਿ 3-4 ਮਿੰਟ ਆਪਾਂ ਇਹਨਾਂ ਸਬਜ਼ੀਆਂ ਨੂੰ ਪਕਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਟੇਸਟ ਦੇ ਅਨੁਸਾਰ ਆ ਜਿਹੜੇ ਕਿ ਲੂਣ ਮਿਰਚ ਪਾਵਾਂਗੇ।
ਠੀਕ ਆ।
ਥੋੜੀ ਜਿਹੀ ਆਪਾਂ ਜਿਹੜੀ ਕਿ ਲਾਲ ਮਿਰਚ ਪਾ ਦਿੰਨੇ ਆ, ਥੋੜਾ ਜਿਹਾ ਮਸਾਲਾ ਪਾ ਦਿੰਨੇ ਆ, ਤੇ ਨਾਲੇ ਪਾ ਦਿੰਨੇ ਆ ਜੀ ਨਮਕ।
ਠੀਕ ਆ। ਠੀਕ ਆ।
ਵੈਸੇ ਤਾਂ ਆਪਾਂ ਨਮਕ ਆ ਜਿਹੜਾ ਆਟੇ ਦੇ ਵਿੱਚ ਵੀ ਪਾਇਆ ਹੋਇਆ ਸੀ, ਪਰ ਸਬਜ਼ੀਆਂ ਵਾਸਤੇ ਵੀ ਆਪਾਂ ਨਮਕ ਪਾ ਦਿੰਨੇ ਆ।
ਠੀਕ ਆ। ਠੀਕ ਆ।
ਨਾਲੇ ਥੋੜੀ ਪਾਵਾਂਗੇ ਹਲਦੀ ਜੀ, ਤੇ ਇਹਨਾਂ ਨੂੰ ਆਪਾਂ ਕਰ ਲੈਂਦੇ ਆ ਮਿਕਸ। ਤੇ ਦੋਸਤੋ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿਹੜੀਆਂ ਕਿ ਇੱਧਰ ਰੋਟੀਆਂ ਬਣਾ ਕੇ ਰੱਖੀਆਂ ਸੀਗੀਆਂ।
ਅੱਛਾ।
ਹਾਂਜੀ, ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ।
ਠੀਕ ਆ।
ਹਾਂਜੀ, ਇਹਨਾਂ ਦੇ ਹੁਣ ਆਪਾਂ ਪੀਸ ਕੱਟ ਲੈਂਦੇ ਆ, ਕਿਉਂਕਿ ਇਹ ਫੁੱਲ ਐਨਰਜੀ ਵਾਲੀ ਰੋਟੀ ਬਣ ਜਾਣੀ ਆ। ਇਹ ਦੋਸਤੋ ਬਿਲਕੁਲ ਵੀ ਜੁੜਨਗੀਆਂ ਨਹੀਂ ਇਸ।
ਹੁਣ ਉਧਰੋਂ ਤਾਂ ਠੰਡ ਆ ਤੇ ਉਧਰੋਂ ਇਹ ਸਵਾਦ, ਮਤਲਬ ਕਿ ਕ੍ਰਿਸਪੀ ਰੋਟੀ।
ਹਾਂਜੀ, ਤੇ ਇਹ ਮਤਲਬ ਕਿ ਜੁੜਨਗੀਆਂ ਨਹੀਂ ਰੋਟੀਆਂ, ਇਸੇ ਤਰ੍ਹਾਂ ਹੀ ਵੱਖ ਹੋ ਜਾਣਗੀਆਂ, ਤੇ ਤੁਸੀਂ ਕੱਲੀ ਕੱਲੀ ਕਰਕੇ ਵੀ ਪਾ ਸਕਦੇ ਹੋ।
ਤੇ ਠੀਕ ਆ।
ਹਾਂਜੀ, ਤੇ ਇਸ ਤਰ੍ਹਾਂ ਹੁਣ ਆਪਾਂ ਰੋਟੀਆਂ ਜਿਹੜੀਆਂ ਪਾਤੀਆਂ, ਤੇ ਹੁਣ ਆਪਾਂ ਦੋਸਤੋ ਇਹਨਾਂ ਨੂੰ 2 ਮਿੰਟ ਵਾਸਤੇ ਹੋਰ ਆ ਜਿਹੜੇ ਕਿ ਢੱਕਣ ਲਾ ਕੇ ਰੱਖ ਦਿੰਨੇ ਆ, ਤੇ ਫਿਰ ਆਪਣੀਆਂ ਜਿਹੜੀਆਂ ਰੋਟੀਆਂ ਬਣ ਕੇ ਤਿਆਰ ਹੋ ਜਾਣਗੀਆਂ।
ਸੋ ਦੋਸਤੋ, ਇਹ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਪਾਣੀ ਵਾਲੀ ਰੋਟੀਆਂ ਬਣਾ ਸਕਣ ਦੋਸਤ ਮਿੱਤਰ।
ਹਾਂਜੀ, 3-4 ਮਿੰਟ ਪਕਾਉਣ ਤੋਂ ਬਾਅਦ ਆਪਾਂ ਕਰ ਦਿੰਨੇ ਆ ਜੀ ਗੈਸ ਬੰਦ। ਤੇ ਹੁਣ ਤੁਸੀਂ ਦੇਖੋ ਦੋਸਤੋ, ਬਹੁਤ ਹੀ ਵਧੀਆ ਜਿਹੜੀ ਕਿ ਹੈਲਦੀ ਰੋਟੀ ਆ ਇਹ ਆਪਣੀ ਬਣ ਕੇ ਤਿਆਰ ਹੋ ਗਈ ਆ।
ਹੁਣ ਖੁਸ਼ਬੂ ਕਿੰਨੀ ਵਧੀਆ ਆ ਰਹੀ ਆ।
ਹਾਂਜੀ, ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਜੀ ਸਰਵ।
ਤੇ
ਤੇ ਇੱਕ ਵਾਰੀ ਦੋਸਤੋ ਜ਼ਰੂਰ ਆ ਜਿਹੜਾ ਕਿ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣਦੀ ਆ। ਤੇ ਤੁਸੀਂ ਆਪਦੇ ਜਿਹੜੇ ਕਿ ਟੇਸਟ ਦੇ ਅਨੁਸਾਰ ਜਿੰਨੀਆਂ ਵੀ ਸਬਜ਼ੀਆਂ ਤੁਸੀਂ ਇਹਦੇ ਚ ਪਾਉਣੀਆਂ ਚਾਹੁੰਦੇ ਹੋ, ਉਨੀਆਂ ਹੀ ਸਬਜ਼ੀਆਂ ਜਿਹੜੀਆਂ ਤੁਸੀਂ ਇਹਦੇ ਚ ਪਾ ਸਕਦੇ ਹੋ, ਤੇ ਜਿੰਨੀਆਂ ਵੀ ਜਿਹੜੀਆਂ ਤੁਹਾਨੂੰ ਵਧੀਆ ਲੱਗਦੀਆਂ।
ਜੀ।
ਹਾਂਜੀ ਦੋਸਤੋ, ਤੇ ਇਹ ਆਪਣੀ ਜਿਹੜੀ ਪੁਰਤਗਾਲ ਦੀ ਮਸ਼ਹੂਰ ਡਿਸ਼ ਆ ਜਿਹੜੀ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਤੇ ਬਹੁਤ ਹੀ ਟੇਸਟੀ ਚੀਜ਼ ਆ ਜਿਹੜੀ ਕਿ ਬਣ ਕੇ ਤਿਆਰ ਹੋ ਗਈ ਆ। ਦੇਖੋ, ਤੇ ਲੁੱਕ ਵਾਈਜ਼ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਟੇਸਟ ਵੀ ਬਹੁਤ ਵਧੀਆ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।